ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆ। ਤੇ ਫਿਰ ਆਪਾਂ ਸਬਜ਼ੀ ਮੰਡੀ ਦੇ ਵਿੱਚ ਖੜੇ। ਆਜੋ ਰੇਟ ਰੂਟ ਅੱਜ ਦੇ ਵੇਖਦੇ ਆ ਬਾਈ ਕੀ ਚੱਲੀ ਜਾਂਦੇ। ਇੱਧਰ ਮੈਨੂੰ ਲੱਗਦਾ ਸਾਹਮਣੇ ਬੋਲੀ ਹੋਈ ਜਾਂਦੀ ਆ ਯਾਰ। ਆਜੋ ਕਰਾਂ ਦੀ ਬਾਈ ਵੇਖੀਏ ਜਲਦੀ ਜਲਦੀ ਰੇਟ, ਕੰਮ ਮਗਦਾ ਹੀ ਤੁਰਿਆ ਹੋਵੇ। ਰੇਟ ਰੂਟ ਜੇ ਤੁਹਾਨੂੰ ਵਿਖਾਉਣੇ ਆ ਬਾਈ, ਪੂਰੇ ਤਾਜ਼ੇ ਰੇਟ ਅੱਜ ਦੇ ਐਨ। ਪਹਿਲਾਂ ਕਰੀਏ ਭਿੰਡੀ ਤੋਂ ਸ਼ੁਰੂ ਬਾਈ।
ਮੈਂ ਤੂੰ ਕੱਢਣੀ ਪਾਉਣੀ ਨਾ ਹੈਗੀ।
ਬਾਈ ਭਿੰਡੀ ਕਿੰਨੀ ਚੱਲੀ ਅੱਜ? ਕਿੰਨੀ ਚੱਲੀ?
ਪੱਚੀ ਰੁਪਏ ਕਿਲੋ ਵਿਕਿਆ ਜੀ ਭਿੰਡੀ।
ਪੱਚੀ ਰੁਪਈਏ ਕਿਲੋ। ਠੀਕ ਆ, ਪੱਚੀ ਰੁਪਈਏ ਕਿਲੋ ਜਿਹੜੀ ਬਾਈ ਭਿੰਡੀ ਵਿਕੀ ਜਾਂਦੀ ਹੈ। ਕੁਆਲਿਟੀ ਜ਼ਰੂਰ ਚੈੱਕ ਕਰ ਲਿਆ ਕਰੋ ਮਿੱਤਰੋ ਤੁਸੀਂ। ਇੱਧਰ ਕੁਆਲਿਟੀ ਵਿਖਾਈ ਚੱਕ ਕੇ ਮੁੰਡੇ ਕਰਾਂ ਦੀ, ਚੱਕ ਕੇ ਵਿਖਾਈ ਕੁਆਲਿਟੀ ਕਰਾਂ ਦੀ। ਆ ਠੀਕ ਆ, ਕਿਆ ਬਾਤ ਆ, ਸਹੀ ਆ। ਖਾ ਕੇ ਵਿਖਾ ਕਰਾਂ ਦੀ, ਖਾ ਕੇ ਮੜੀ ਬਾਈ। ਹਾਂ ਲੈ ਬਾਈ, ਪੱਚੀ ਰੁਪਈਏ ਕਿਲੋ ਆ ਜਿਹੜੀ ਭਿੰਡੀ ਕਹਿੰਦੇ ਚੱਲੀ ਜਾਂਦੀ ਆ। ਦਿੱਤੀ ਨਹੀਂ ਪੰਜ ਪੱਚੀ ਰੁਪਈਏ ਨੂੰ ਹਾਲੇ ਵਿਕੀ ਨਹੀਂ? ਠੀਕ ਆ, ਠੀਕ ਆ, ਓਕੇ ਸਰ ਓਕੇ। ਤੇ ਆ ਕੀ ਚੱਲੀ ਬਾਈ ਵੈਂਗਣੀ? ਇਹ ਕਿਵੇਂ ਯਾਰ ਫਿੱਕੀ ਜਿਹੀ ਹੋਈ ਪਈ ਆ?
ਨਹੀਂ ਨਹੀਂ, ਇਹ ਦਸ ਰੁਪਏ ਕਿਲੋ।
ਇਹ ਦਸ ਰੁਪਈਏ ਕਿਲੋ ਬਾਈ।
ਮੋਟੀ ਆ ਛਾਂਟ ਵਾਲੀ।
ਠੀਕ ਆ, ਤੇ ਪੂਰਾ ਹਾਈਐਸਟ ਰੇਟ। ਚੰਗੀ ਚੰਗੀ ਵੈਂਗਣੀ ਕਿੰਨੀ ਵਿਕੀ?
ਉਹ ਉਹਦਾ ਵੀਹ ਰੁਪਏ, ਵੀਹ ਰੁਪਏ।
ਚੰਗੀ ਪੰਦਰਾਂ ਵੀਹ ਰੁਪਈਏ ਚੱਲੀ ਜਾਂਦੀ ਆ ਬਾਈ। ਤੇ ਉਹ ਗੋਲ ਵੈਂਗਣ
ਉਹ ਵੀ ਪੰਦਰਾਂ ਰੁਪਏ।
ਪੰਦਰਾਂ ਪੰਦਰਾਂ ਕੁ ਰੁਪਈਏ ਦੇ ਆਸ-ਪਾਸ ਬਾਈ ਰੇਟ ਚੱਲੀ ਜਾਂਦੇ ਆ। ਥੋਕ ਰੇਟ ਦਾ, ਥੋਕ ਮਾਲ ਦਾ ਰੇਟ ਬਾਈ ਤੁਹਾਨੂੰ ਵਿਖਾਈਏ ਨਾ, ਥੋਕ ਸਬਜ਼ੀ ਰੇਟ, ਥੋਕ ਰੇਟ ਆਜੋ ਕਰਾ ਦੀ ਚੱਲੀ ਇੱਧਰ। ਆ ਬਾਈ ਖਰਬੂਜੇ
ਇਹ ਖਰਬੂਜਾ ਕੀ ਭਾਅ ਵਿੱਚ? ਵੀਹ ਰੁਪਏ, ਵੀਹ ਰੁਪਏ।
ਹੈਂ ਵੀਹ ਰੁਪਈਏ। ਇਹ ਬਾਈ ਅੰਦਰਲੀ ਸਬਜ਼ੀ ਦੇ ਰੇਟ ਆ ਕਿ ਅੰਦਰਲੇ ਅੰਦਰਲੇ ਰੇਟ ਆ ਬਾਈ, ਇਹ ਬਾਹਰਲੇ ਨਹੀਂਗੇ ਕੋਈ ਹਨਾ, ਇਕੱਠਾ ਮਾਲ ਲੈਣਾ ਪੈਣਾ ਮਿੱਤਰੋ। ਤੇ ਟਮਾਟਰ ਵੇਖੀ ਆ ਜੋ ਕਿੰਨੇ ਹੋ ਗਏ ਬਾਈ। ਟਮਾਟਰ ਕਿੰਨੇ ਚੱਲ ਚੱਕਦੇ ਅੱਜ?
ਛੇ ਰੁਪਏ ਵੀਰੇ, ਛੇ ਰੁਪਏ।
ਛੇ ਰੁਪਈਏ ਟਮਾਟਰ ਜਿਹੜੇ ਬਾਈ ਥੋਕ ਰੇਟ ਤੇ। ਕਿੰਨਾ ਕਿਲੋ ਕਿਲੋ ਦਾ ਕਰੇਟ ਆ?
ਵੀਹ ਕਿਲੋ ਦਾ ਵੀਰੇ।
ਵੀਹ ਕਿਲੋ ਦਾ ਕਰੇਟ ਆ, ਛੇ ਛੇ ਰੁਪਈਏ ਵਿਕੀ ਜਾਂਦਾ ਬਾਈ ਅੰਦਰਲਾ ਰੇਟ ਇੱਧਰ ਛੇ ਛੇ ਸੱਤ ਸੱਤ ਰੁਪਈਏ ਨੂੰ ਟਮਾਟਰ ਹੋਇਆ ਪਿਆ। ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਗੰਢੇ ਆ ਬਾਈ ਉਹ ਹੋ ਜਾਣੇ ਫੁੱਲ ਸਪੀਡ ਦੇ। ਤੇ ਗੰਢਿਆਂ ਦੇ ਗੱਟੇ ਮਿੱਤਰੋ ਸਟਾਲ ਉਦੋਂ ਹੀ ਇੱਕ ਵਾਰੀ ਅੱਜ ਦਾ ਰੇਟ ਤੁਹਾਨੂੰ ਗੰਢਿਆਂ ਦਾ ਦੱਸਦੇ ਆ ਬਾਈ ਪੁੱਛ ਕੇ। ਕੀ ਹਾਲ ਆ ਬਾਈ? ਹੋਰ ਭਰਾ ਠੀਕ ਆ? ਯਾਰ ਕਹਿੰਦੇ ਗੰਢੇ ਆਉਣ ਵਾਲੇ ਦਿਨਾਂ ਦੇ ਵਿੱਚ ਰੇਸ ਫੜਨ ਜਾ ਰਹੇ ਆ।
ਠੀਕ ਹੈ, ਵਧੀਆ।
ਹੈਂ
ਇਹ ਰੇਸ ਤਾਂ ਫੜਦੇ ਆ ਗਰਮੀ ਦੇ ਮੌਸਮ ਕਰਕੇ, ਅੱਧੇ ਤੋਂ ਜ਼ਿਆਦਾ ਪਿਆਜ਼ ਉਹਨਾਂ ਦਾ ਖਰਾਬ ਹੋ ਗਿਆ, ਅੱਧਾ ਪਿਆਜ਼ ਉਹਨਾਂ ਦਾ ਖਰਾਬ ਹੋ ਗਿਆ ਰਾਜਸਥਾਨ ਦਾ ਗਰਮੀ ਕਰਕੇ।
ਠੀਕ ਆ, ਗਰਮੀ ਕਰਕੇ ਹੁਣ ਫੜੂਗਾ ਬਾਈ ਰੇਸ।
ਬਵੰਜਾ ਡਿਗਰੀ ਤਾਪਮਾਨ ਸੀ, ਬਵੰਜਾ ਡਿਗਰੀ ਤਾਪਮਾਨ ਉੱਥੇ।
ਠੀਕ ਆ,
ਉਹ ਪਿਆਜ਼ ਦਾਗੀ ਹੋ ਗਿਆ, ਜਿਹੜਾ ਬਚਿਆ ਹੁਣ ਰੇਟ ਵਧਾ ਕੇ ਵੇਚਣਗੇ ਉਹ।
ਅੱਜ ਕਿੰਨਾ ਚੱਲਿਆ ਬਾਈ
ਜਿਹੜਾ ਅੱਗੇ ਪੰਦਰਾਂ ਵਿਕਦਾ ਹੁੰਦਾ ਸੀ ਰੋਜ਼, ਅੱਜ ਵੀਹ ਰੁਪਏ ਵਿਕਿਆ ਉਹ।
ਨਾਸਕ ਜਿਹੜਾ ਫਿੱਕਾ ਜਿਹਾ, ਉਹ ਕਿੰਨਾ ਚੱਲਿਆ?
ਉਹ ਵਿਕਿਆ ਅੱਜ ਸਤਾਈ ਅਠਾਈ ਰੁਪਏ।
ਸਤਾਈ ਅਠਾਈ ਰੁਪਈਏ ਹੋ ਗਿਆ ਬਾਈ। ਵੀਹ ਰੁਪਈਏ ਤੋਂ ਨਾਸਕ, ਵੀਹ ਬਾਈ ਤੋਂ ਨਾਸਕ ਜਿਹੜਾ ਸਤਾਈ ਅਠਾਈ ਰੁਪਈਏ ਹੋ ਗਿਆ। ਤੇ ਹੋਰ ਰੇਸ ਫੜਨੀ ਵਾਲਿਆਂ ਨੇ ਕਹਿੰਦੇ ਗਰਮੀ ਕਰਕੇ ਗੰਢੇ ਆ ਜਿਹੜੇ ਮੰਦੇ ਨਹੀਂ ਹੋਣੇ ਬਾਈ, ਗਰਮੀ ਕਰਕੇ ਹੁਣ ਤੇਜ਼ ਹੋਣੇ ਆ ਗੰਢੇ। ਕਹਿੰਦੇ ਬਾਈ ਆਉਣ ਵਾਲੇ ਦਿਨਾਂ ਦੇ ਵਿੱਚ ਗੰਢੇ ਜਿਹੜੇ ਖਰਾਬ ਹੋਈ ਜਾਂਦੇ ਆ ਗਰਮੀ ਕਰਕੇ, ਹੁਣ ਇਹਨਾਂ ਨੇ ਫੜ ਜਾਣੀ ਰੇਸ। ਤੇ ਉਧਰ ਮੁੰਡਾ ਕੀ ਕਰੀ ਜਾਂਦਾ? ਹੋਰ ਬਾਈ ਕੀ ਵਾਲਾ? ਅੱਜ ਲਿਆਂਦਾ ਕਟਾਰ, ਕਹਿੰਦੇ ਜਿਹਨੂੰ ਮੀਟ ਦੀ ਮੀਟ ਦੀ ਤਰ੍ਹਾਂ ਬਣਦਾ, ਕਹਿੰਦੇ ਮੀਟ ਕਹਿ ਸਕਦੇ ਇਹਨੂੰ, ਵੈਜੀਟੇਰੀਅਨ ਮੀਟ। ਕੀ ਰੇਟ ਚੱਲਿਆ ਬਾਈ ਅੱਜ?
ਠੀਕ ਆ, ਪਰਚੂਨ ਦੇ ਵਿੱਚ ਚਾਲੀ ਰੁਪਈਏ ਆ ਤੇ ਵੈਸੇ ਅੰਦਰੋਂ ਜਿਹੜਾ ਇਕੱਠਾ ਚੱਕੂਗਾ ਮਾਲ ਉਹ ਹੈਗਾ ਤੀਹ ਰੁਪਈਏ ਬਾਈ ਰੇਟ ਜਿਹੜਾ ਚੱਲੀ ਜਾਂਦਾਗਾ। ਤੇ ਨਿੰਬੂ ਪਤਾ ਕਰ ਲਈਏ ਬਾਈ, ਨਿੰਬੂ ਕੀ ਰੇਟ ਬਾਈ? ਨਿੰਬੂ ਕਿੰਨੇ ਚੱਲੇ ਅੱਜ? ਕੀ ਹਾਲ ਆ ਬਾਈ? ਹੋ ਠੀਕ ਆ ਜੀ, ਸਿੱਧਾ ਕਾਇਮ ਆ? ਅੱਜ ਤੁਹਾਡੇ ਮੈਕ ਲਾਉਣਾ ਮੈਂ ਦੋ ਮਿੰਟ ਬਾਅਦ, ਸਹੀ ਹੈ?
ਹਾਂ,
ਤੇ ਰੇਟ ਗਿਣਾ ਦਿਓ ਬਾਈ ਮੈਨੂੰ ਸ਼ੁਰੂ ਤੋਂ ਲੈ ਕੇ। ਯਾਰ ਬਾਈ ਗੰਢਿਆਂ ਦਾ ਰੇਟ ਵਧਣ ਦਾ ਕੀ ਕਾਰਨ ਆ ਮੇਨ?
ਗਰਮੀ ਜ਼ਿਆਦਾ ਪੈ ਗਈ ਕਰ ਗੰਢੇ ਹਾਂ ਖਰਾਬ ਹੋ ਗਏ,
ਖਰਾਬ ਹੋ ਗਏ। ਲੈ ਬਾਈ ਸਤਾਈ ਰੁਪਏ ਹੋ ਗਏ। ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਇਹ ਠੀਕ ਆ।
ਹੋਰ ਮਹਿੰਗੇ ਹੋਣਗੇ।
ਤੇ ਆ ਬਾਈ ਕੱਚੇ ਬਦਾਮ
ਕੱਚਾ ਬਦਾਮ ਦੋ ਸੌ ਰੁਪਏ ਕਿਲੋ,
ਇਹ ਦੋ ਸੌ ਰੁਪਏ ਕਿਲੋ। ਤੇ ਬਾਈ ਆਹ ਚਕੰਦਰ ਪੱਚੀ ਤੇ ਅਦਕਾ ਬਾਈ ਅਦਕਰ ਹੋ ਗਿਆ ਡੇਢ ਸੌ ਰੁਪਏ ਕਿਲੋ।
ਚੁਕੰਦਰ ਪੱਚੀ ਰੁਪਏ ਕਿਲੋ, ਅਦਰਕ ਡੇਢ ਸੌ ਰੁਪਏ ਕਿਲੋ,
ਤੇ ਕਟਾਰ ਬਾਈ ਕਟਾਰ ਹੋ ਗਿਆ ਬਾਈ ਤੀਹ ਰੁਪਏ ਕਿਲੋ।
ਕਟਹਲ ਤੀਹ ਰੁਪਏ ਕਿਲੋ।
ਇੱਕ ਵਾਰੀ ਤੁਹਾਨੂੰ ਕੁਆਲਿਟੀ ਜ਼ਰੂਰ ਵਿਖਾ ਦਈਏ ਮਿੱਤਰੋ, ਤੀਹ ਰੁਪਏ ਕਿਲੋ ਕਟਾਰ ਆ। ਤੇ ਹੋਰ ਬਾਈ ਕਿਹੜੀ ਕਿਹੜੀ ਚੀਜ਼ ਮਹਿੰਗੀ ਹੁੰਦੀ ਸਮਾਉਣਾ, ਜਿਵੇਂ ਗੰਢੇ ਹੋ ਗਏ, ਹੋਰ ਕਿ ਸਬਜ਼ੀ ਸਾਰੀ ਮਹਿੰਗੀ ਹੋਣੀ?
ਗਰਮ ਦੋ ਤਿੰਨ ਮੀਂਹ ਦਾ ਸਬਜ਼ੀ ਸਾਰੀ ਮਹਿੰਗੀ ਹੋ ਜਾਣੀ ਹੈ ਜੇ ਮੀਂਹ ਪੈ ਗਿਆ ਦੋ ਚਾਰ ਤਾਂ।
ਹਾਂ ਹਾਂ, ਲੈ ਬਈ ਮਤਲਬ ਸਬਜ਼ੀ ਜਿਹੜੀ ਮਹਿੰਗੀ ਹੋਣੀ ਆ। ਆ ਬਈ ਆੜੂ,
ਆੜੂ ਸੱਤਰ ਰੁਪਏ ਕਿਲੋ,
ਆੜੂ ਸੱਤਰ ਰੁਪਏ ਕਿਲੋ। ਇਹ ਵੱਡਾ ਸਾਈਜ਼ ਸੀਗਾ ਬਾਈ, ਇੱਧਰ ਥੋੜਾ ਥੋੜਾ ਛੋਟਾ ਸਾਈਜ਼ ਵੀ ਆ ਗਿਆ ਹਨਾ। ਇਹ ਇੱਕੋ ਹੀ ਰੇਟ ਆ ਸਾਰੇ? ਠੀਕ ਆ। ਜਿਹੜਾ ਸਾਈਜ਼ ਛੋਟਾ ਹੁੰਦਾ ਉਹ ਮਹਿੰਗਾ ਹੁੰਦਾ ਕਿ ਇਹ ਉਹ ਸਸਤਾ ਹੁੰਦਾ ਥੋੜਾ?
ਉਹ ਇਹ ਮਹਿੰਗਾ ਹੁੰਦਾ, ਉਹ ਸਸਤਾ ਹੁੰਦਾ।
ਠੀਕ ਆ ਬਾਈ। ਤੇ ਆ ਅਨਾਨਾਸ ਬਾਈ ਇਹ ਹੋ ਗਿਆ ਬਾਈ ਪੰਜਾਹ ਰੁਪਏ ਕਿਲੋ।
ਪੰਜਾਹ ਰੁਪਏ ਕਿਲੋ।
ਤੇ ਨਾਰ ਬਾਈ, ਨਾਰ ਹੋ ਗਏ ਬਾਈ ਅੱਜ ਸੌ ਰੁਪਏ ਕਿਲੋ।
ਅਨਾਰ ਸੌ ਰੁਪਏ ਕਿਲੋ।
ਬਾਕੀ ਇਹ ਅੰਦਰਲਾ ਰੇਟ ਹੈਗਾ, ਇਹ ਬਾਹਰ ਦਾ ਰੇਟ ਨਹੀਂਗਾ, ਬਾਹਰ ਹੋਊਗਾ ਕੋਈ ਹੋਰ। ਇਹ ਹੈਗਾ ਬਾਈ, ਇਹ ਸਾਰੇ ਰੇਟ ਥੋਕ ਰੇਟ ਤੇ ਦੱਸੇ ਬਾਈ, ਥੋਕ ਰੇਟ ਹੋਲਸੇਲ ਦਾ ਰੇਟ ਆ ਬਾਈ ਇਹ।
ਥੋਕ ਰੇਟ ਬਾਈ, ਥੋਕ ਰੇਟ।
ਬਾਹਰੋਂ ਰੇਟ ਤੁਹਾਨੂੰ ਹੋਰ ਮਿਲਣਗੇ, ਬਾਹਰੋਂ ਇਹ ਰੇਟ ਨਹੀਂਗੇ ਮਿਲਣੇ। ਇਹ ਹੈਗੇ ਆ ਬਾਈ ਪੰਜ ਨੰਬਰ ਲక్ష్ਮੀ ਫਰੂਟ ਕੰਪਨੀ ਬਾਊ ਦੇ ਰੇਟ ਆ। ਠੀਕ ਆ ਬਾਈ ਜੀ, ਓਕੇ ਜੀ, ਮਿਹਰਬਾਨੀ ਭਰਾ।
ਓਕੇ ਵੀਰ।
ਓਕੇ ਸਰ, ਆਇਆ ਚੱਲੀਏ। ਤੇ ਟਮਾਟਰ ਬਾਈ ਤੁਹਾਨੂੰ ਵਾਰ-ਵਾਰ ਦੱਸੀਏ ਨਾ, ਛੇ ਸੱਤ ਰੁਪਈਏ ਜਿਹੜੇ ਕਿਲੋ ਆ ਵਿਕੀ ਜਾਂਦੇ ਆ। ਬਾਹਰ ਹੋਣਗੇ ਪੰਦਰਾਂ ਹੋਣਗੇ, ਵੀਹ ਹੋਣਗੇ, ਕੁਆਲਿਟੀ ਦੇ ਸਿਰ ਤੇ ਵੀਰੋ। ਇੱਥੇ ਜਿਹੜਾ ਰੇਟ ਆ ਫਿਲਹਾਲ ਟਮਾਟਰ ਦਾ ਛੇ ਰੁਪਈਏ ਚੱਲੀ ਜਾਂਦੇ ਆ ਬਾਈ। ਤੇ ਆਜੋ ਕਰਾ ਦੀ ਇੱਧਰ ਵੇਖੀਏ, ਲੀਚੀ ਆ ਗਈ। ਲੀਚੀ ਕਿਵੇਂ ਆ ਬਾਈ? ਮਾਰੀਏ ਨਾ ਲੀਚੀ, ਮਾਰੀਏ ਨਾ ਲੀਚੀ, ਕੀ ਗੱਲ ਆ?
ਹੈ ਲੀਚੀ ਵੜ ਗਈ, ਜਿਵੇਂ ਜਿਵੇਂ ਝਾੜੂ ਵੜ ਗਿਆ ਲੀਚੀ ਵੜ ਗਈ।
ਕੀ ਕੀ ਰੇਟ, ਕੀ ਰੇਟ ਕਰਤੀ? ਕਿੰਨੀ ਕਰਦੀ ਬਾਈ?
ਲੀਚੀ ਵੀ ਗਈ ਇੱਕ ਸੌ ਤੀਹ ਰੁਪਏ ਕਿਲੋ, ਤੀਹ ਰੁਪਏ ਕਿਲੋ।
ਇੱਕ ਸੌ ਤੀਹ ਰੁਪਈਏ ਕਿਲੋ। ਤੇ ਲੀਚੀ ਖਾ ਕੇ ਬਾਈ ਵਰਗੇ ਹੋ ਜਾਣਾ ਤੁਸੀਂ ਮੈਂ ਮਿੰਟ 'ਚ ਯਾਰ, ਕਿਆ ਬਾਤ ਆ।
ਹਾਂ, ਆ ਮੁੰਡਾ ਇਹ ਦੁਸ਼ਹਿਰੇ ਵੀ ਪੈਂਹਠ ਰੁਪਏ ਕਿਲੋ, ਪੈਂਹਠ ਰੁਪਏ ਕਿਲੋ।
ਤੇ ਅੰਬ ਬਾਈ ਦਸਹਿਰੀ ਕਿੰਨੇ?
ਆ ਪਹਿਲੇ ਟਮਾਟਰ ਹੈ, ਟਮਾਟਰ ਖਾ ਪਹਿਲਾਂ ਤਾਂ।
ਲੈਸ ਕਰਕੇ, ਲੈਸ ਕਰਕੇ ਕਿੰਨੇ ਲਾ ਦਾਂਗੇ?
ਇਹ ਤੈਨੂੰ ਲਾ ਲਾਂਗੇ ਸੱਠ ਰੁਪਏ, ਹੋਰ ਦੱਸ।
ਚੱਕ ਪੰਜ ਰੁਪਈਏ ਆਪਣੇ ਮੂੰਹ ਨੂੰ ਛਡਾ ਦੇ ਬਾਈ। ਤੇ ਜਿਹੜਾ ਦੂਜੇ ਅੰਬ ਆ ਯਾਰ ਵੱਡੇ, ਉਹ ਕੀ ਰੇਟ ਚੱਲੇ ਆ?
ਉਹ ਚਲੇ ਸੌ ਰੁਪਏ ਕਿਲੋ ਸਫੈਦਾ।
ਉਹ ਚੱਲੇ ਆ ਸੌ ਰੁਪਈਏ ਕਿਲੋ। ਤੇ ਆਹ ਪਏ ਬਾਈ ਜਿਹੜੇ ਸੌ ਰੁਪਈਏ ਕਿਲੋ ਅੰਬ ਚੱਲੇ। ਬਾਕੀ ਲੈਸ ਲੁਸ ਹੋਰ ਕਰਾ ਦਾਂਗੇ, ਨਪਾ ਦਾਂਗੇ ਰੇਸ। ਬਾਈ ਨੂੰ ਫੜ ਲਿਓ ਜੇ ਖੜੇ ਆ। ਆਪਾਂ ਚਾਰ ਨੰਬਰ ਫੜ ਤੇ ਦਸ਼ਮੇਸ਼ ਫਰੂਟ ਕੰਪਨੀ। ਪਪੀਤੇ ਬਾਈ ਪਪੀਤਾ ਬਾਈ ਵਿਕਿਆ ਅੱਜ ਸੱਠ ਰੁਪਈਏ ਕਿਲੋ, ਤੁਹਾਨੂੰ ਦੱਸ ਦਈਏ ਵੀ ਪਪੀਤਾ ਹੋ ਗਿਆ ਸੱਠ, ਇਹ ਸੱਠ ਪੈਂਹਠ ਰੁਪਈਏ ਕਿਲੋ ਬਾਈ। ਆਲੂ ਬੁਖਾਰਾ ਤੇ ਜਿਹੜੇ ਆੜੂ ਆ ਉਹ ਹੈਗੇ ਨੱਬੇ ਰੁਪਈਏ ਕਿਲੋ ਵੀਰੋ। ਤੇ ਉਧਰ ਬੰਦ ਗੋਭੀ ਬਾਈ ਹਣੀ ਖਲਾਰੀ ਬੈਠੇ ਯਾਰ, ਬੰਦ ਗੋਭੀ ਦਾ ਰੇਟ ਕਿੰਨਾ ਕੀਤਾ ਬਾਈ? ਬੰਦ ਗੋਭੀ ਦਾ ਅੰਦਰਲਾ ਰੇਟ ਕੀ ਆ? ਕੀ ਰੇਟ ਕਰਦੀ ਬੰਦ ਗੋਭੀ? ਵੀਹ ਵੀਹ ਰੁਪਈਏ ਕਿਲੋ ਜਿਹੜੀ ਬੰਦ ਗੋਭੀ ਆ ਮਿੱਤਰੋ, ਅੰਦਰਲੇ ਰੇਟ ਬਾਈ ਤੁਹਾਨੂੰ ਵਿਖਾਤੇ ਵਾਰੀ ਵਾਰੀ। ਤੇ ਧੰਨਵਾਦ ਭਰਾ ਤੇਰਾ ਬਹੁਤ ਬਹੁਤ ਬਾਈ। ਅੰਦਰਲੇ ਰੇਟ ਤੁਹਾਨੂੰ ਤਾਜ਼ੇ ਤਾਜ਼ੇ ਵਿਖਾਈ ਜਾਂਦੇ ਆ, ਵੀਡੀਓ ਸ਼ੇਅਰ ਕਰਦੇ ਆਉਣ ਵਾਲੇ ਦਿਨਾਂ ਦੇ ਵਿੱਚ। ਚਲੋ ਅੱਜ ਮੀਂਹ ਆ ਗਿਆ ਤਾਂ ਉਹਦੇ ਕਰਕੇ ਵੀ ਬਾਈ ਜੀ ਇੱਕ ਦੋ ਦਿਨਾਂ ਦੇ ਵਿੱਚ ਰੇਟ ਜਿਹੜੇ ਵਧਣੇ ਆ, ਤੇ ਜੇ ਫੁੱਲ ਗਰਮੀ ਪੈ ਜਾਂਦੀ ਆ ਤਾਂ ਰੇਟ ਹੋਰ ਵਧਣੇ ਆ। ਸਬਜ਼ੀ ਦੇ ਗੰਢੇ ਆ ਜਿਹੜੇ ਬਾਈ ਕਹਿੰਦੇ ਚਾਲੀ ਰੁਪਈਏ ਜਾਣੇ ਆ ਗੰਢੇ, ਇਸ ਟਾਈਮ ਚੱਲੀ ਜਾਂਦੇ ਬਾਈ ਸਤਾਈ ਰੁਪਈਏ ਕਿਲੋ। ਹੋਰਾਂ ਸਟੇਟਾਂ ਦੇ ਵਿੱਚ ਮਹਿੰਗੇ ਹੋ ਗਏ, ਹਲੇ ਪੰਜਾਬ ਦੇ ਵਿੱਚ ਗੰਢੇ ਬਾਈ ਵਧਣਗੇ, ਹਲੇ ਥੋੜਾ ਜਿਹਾ ਟਾਈਮ ਲੱਗੂਗਾ ਜੇ ਗਰਮੀ ਜ਼ਿਆਦਾ ਵੱਧ ਜਾਂਦੀ। ਜੇ ਮੀਂਹ ਪੈ ਗਿਆ ਤਾਂ ਗੱਲ ਹੋਰ ਹੋਊਗੀ। ਟਮਾਟਰ ਬਾਈ ਆ ਕਿੰਨੇ ਕਿੰਨੇ ਦੀ ਗੁੱਟੀ ਆ? ਆ ਬਾਈ ਵੀਹ ਵੀਹ ਰੁਪਈਏ ਦੀ ਗੁੱਟੀ ਹੋ ਗਈ ਆ, ਪਹਿਲਾਂ ਚੱਲਦੀ ਰਹੀ ਆ ਦਸ ਦਸ ਰੁਪਈਏ ਦੀ, ਹੁਣ ਕਰਤੀ ਆ ਬਾਈਆਂ ਨੇ ਵੀਹ ਰੁਪਈਏ ਦੀ ਗੁੱਟੀ। ਤੇ ਆ ਜਾਓ ਕਰਾਂ ਦੀ ਅੱਗੇ ਚੱਲੀਏ ਆਪਾਂ, ਪੰਜ ਸੱਤ ਮਿੰਟ ਦੋ ਮਿੰਟ ਹੀ ਖੜਿਆ ਕਰਨਾ ਵੀਰੋ ਹਰੇਕ ਤੇ ਹਨਾ, ਕਿਉਂਕਿ ਛੇਤੀ ਛੇਤੀ ਵੀਡੀਓ ਕਵਰ ਕਰਨੀ ਹੁੰਦੀ, ਨਹੀਂ ਤਾਂ ਵੀਡੀਓ ਬਾਈ ਲੰਮੀ ਬਹੁਤ ਬਣ ਜਾਂਦੀ ਆ। ਜਲਦੀ ਜਲਦੀ ਤੁਹਾਨੂੰ ਇੱਕ ਵਾਰ ਉਹ ਰੇਟ ਬਸ ਗਿਣਾ ਦਿਆ ਕਰਨੇ ਆ ਬਾਈ। ਕਿੱਧਰ ਗਿਆ ਸੰਧਮਾਲਾ? ਹੋਰ ਬਾਈ ਕੀ ਵਾਲਾ? ਠੀਕ ਆ ਭਰਾ, ਵਧੀਆ ਸਿਹਤਾਂ ਕਾਇਮ ਆ?
ਕਾਇਮ ਹੈ।
ਤੇ ਭਿੰਡੀ ਕਿੰਨੀ ਕਰਤੀ ਅੱਜ?
ਭਿੰਡੀ ਤੀਹ ਰੁਪਏ ਚੱਲਦੀ ਹੈ ਵੀਰੇ।
ਭਿੰਡੀ ਚੱਲੀ ਆ ਬਾਈ ਅੱਜ ਤੀਹ ਰੁਪਈਏ ਕਿਲੋ। ਤੇ ਤੇ ਦੂਜੇ ਬਾਈ ਟਿੰਡੋ ਬਾਈ,
ਟਿੰਡੋ ਅੱਜ ਬਾਈ ਹੁਣ ਤੇਜ਼ ਹੋ ਗਿਆ ਕੰਮ, ਪੈਂਤੀ ਚਾਲੀ ਰੁਪਏ ਹੋ ਗਿਆ।
ਟਿੰਡੋ ਤੇਜ਼ ਹੋ ਗਿਆ। ਵੈਸੇ ਜਦੋਂ ਗਰਮੀ ਵੱਧਦੀ ਕਹਿੰਦੇ ਸਬਜ਼ੀ ਹਰੇਕ ਮਹਿੰਗੀ ਹੁੰਦੀ ਹੈ ਨਾ, ਕਿਉਂ ਖਰਾਬ ਹੋਣ ਲੱਗ ਪੈਂਦੀ ਆ ਬਾਈ ਖੇਤਾਂ 'ਚੋਂ।
ਹਾਂ, ਮਹਿੰਗੀ ਹੁੰਦੀ ਵੀਰੇ। ਹਾਂ, ਖਰਾਬ ਹੁੰਦੇ ਆ, ਸੌਦੇ ਘੱਟ ਜਾਂਦੇ ਆ ਤੇ ਰੇਟ ਵਧ ਜਾਂਦੇ ਆ ਬਾਈ।
ਠੀਕ ਆ। ਕੱਦੂ ਦੀਆਂ ਵੱਲਾਂ ਨੂੰ ਨੁਕਸਾਨ ਹੁੰਦਾ ਗਰਮੀ ਨਾਲ
ਗਰਮੀ ਹੁੰਦਾ ਵੀਰੇ ਹਰੇਕ ਚੀਜ਼ ਨੂੰ,
ਹਰੇਕ ਚੀਜ਼ ਨੂੰ, ਜੇ ਫੁੱਲ ਗਰਮੀ ਪਊ।
ਫਲ ਉਹ ਬਣਾਉਂਦੀ ਹੈ ਵੀਰੇ, ਉਹ ਝੜ ਜਾਂਦਾ।
ਠੀਕ ਆ, ਫਲ ਬਣਾਉਂਦੀ ਨਾਲ ਦੀ ਨਾਲ ਸੁੱਕ।
ਤੇ ਜਿਵੇਂ ਆਹ ਠੰਡਾ ਮੌਸਮ ਇੱਕ ਵਾਰੀ ਦਾ ਮੌਸਮ ਸੌਦੇ ਰੋਕੂਗਾ ਤੇ ਮੁੜ ਕੇ ਵੱਲਾਂ ਵੱਲਾਂ ਸਾਰੀਆਂ ਮੱਛਰ ਜਾਣਗੀਆਂ, ਉਹਨੇ ਫਿਰ ਦੁਬਾਰੇ ਚੱਲ ਪੈਣਾ।
ਹੂੰ ਹਾਂ, ਫਿਰ ਦੁਬਾਰੇ ਚੱਲਣਗੀਆਂ, ਫਿਰ ਹੋ ਸਕਦਾ ਥੋੜਾ ਬਹੁਤਾ ਰੇਟ ਤੇ ਆ ਜੇ। ਹਾਂ, ਕਿਹੜਾ ਕਿਹੜਾ ਤੇਜ਼ ਹੋਊ।
ਹਾਂ, ਰੇ- ਰੇਟ ਤਾਂ ਬਣ ਹੀ ਜਾਂਦਾ ਵੀਰੇ ਯਾਰ, ਤੇਜ਼ੀ ਪੈ ਜਾਣੀ ਮੰਡੀ 'ਚ।
ਹਾਂ ਠੀਕ ਆ, ਨਹੀਂ ਨਹੀਂ ਸਹੀ ਆ ਬਾਈ। ਚਿੱਬੜ ਕੀ ਕਰਦੇ ਬਾਈ ਅੱਜ?
ਅੱਜ ਆਹ ਬਰੀਕ ਚਿੱਬੜ ਵੀਰੇ ਤੀਹ ਹੈ, ਪੈਂਤੀ, ਤੇ ਉਹ ਮੋਟਾ ਉਹ ਪੰਦਰਾਂ ਵੀਹ, ਪੰਦਰਾਂ
ਠੀਕ ਆ, ਮੋਟੇ ਪੰਦਰਾਂ ਵੀਹ, ਇਹ ਤੀਹ ਰੁਪਈਏ। ਠੀਕ ਆ। ਜਿਹੜਾ ਇਦੋਂ ਵੀ ਬਰੀਕ ਹੁੰਦਾ ਛੋਟਾ ਜਿਹਾ, ਉਹ ਵੀ ਇੰਨਾ ਕੁ ਰੇਟ ਹੀ ਆ, ਉਹ ਪੰਜਾਹ ਰੁਪਈਏ ਕਿਲੋ ਵਿਕ ਜਾਂਦਾ।
ਉਹ ਪੰਜਾਹ ਰੁਪਏ ਵਿਕ ਜਾਂਦਾ ਵੀਰੇ,
ਠੀਕ ਆ ਬਾਈ।
ਜਾਣੀ ਉਹਦੀ ਥੋੜੀ ਜ਼ਿਆਦਾ।
ਅੱਜ ਵੈਰਾਈਟੀਆਂ ਘੱਟ ਲਿਆ ਹੈ ਅੱਜ ਤਿੰਨ ਕੀ ਫਿਰ?
ਨਹੀਂ, ਅੱਜ ਆਪਣੇ ਸੌਦੇ ਵਿਕ ਗਏ ਵੀਰੇ ਯਾਰ।
ਅੱਛਾ ਮੈਂ ਅੱਗੇ Pendu Kitta ਬਾਈ?
Pendu Kitta ਵੀਰੇ ਚੱਲ।
ਹਾਂ, ਤੇ ਖੀਰਾ ਬਾਈ ਕਿੰਨਾ ਚਲਾਤਾ ਅੱਜ?
ਅੱਜ ਖੀਰਾ ਬਾਰਾਂ ਤੇਰਾਂ ਰੁਪਏ।
ਖੀਰਾ ਹੋ ਗਿਆ ਬਾਈ ਬਾਰਾਂ ਤੇਰਾਂ ਰੁਪਈਏ, ਪਹਿਲਾਂ ਦਸ ਸੀਗਾ, ਦੋ ਕੁ ਰੁਪਈਏ ਦਾ ਬਾਈ ਜਿਹੜਾ ਵਾਧਾ ਹੋ ਗਿਆ। ਠੀਕ ਆ ਭਰਾ, ਓਕੇ ਬਾਈ।
ਠੀਕ ਹੈ ਵੀਰੇ।
ਚੌਲਾ ਬਾਈ ਕਿੰਨਾ ਕਰਤਾ ਅੱਜ? ਆ ਆ ਬਾਈ ਕੀ ਹਾਲ ਆ ਬਾਈ? ਚੌਲਾ ਕਿੰਨਾ ਚਲਾਇਆ ਅੱਜ?
ਸੋਲਾਂ ਇੱਕ ਪੰਡ ਆਈ ਹੈ, ਇੱਕ ਪੰਡ ਆਈ ਹੈ, ਪੈਂਹਠ ਸੱਤਰ ਵੀ ਗਿਆ,
ਹਾਂ, ਪੈਂਹਠ ਸੱਤਰ ਰੁਪਈਏ ਕਿਲੋ ਜਿਹੜਾ ਬਾਈ ਚੌਲਾ ਵਿਕਿਆ। ਤੇ ਕੱਦੂ ਬਾਈ?
ਅੱਧੋ ਵੀ ਗਿਆ ਚਾਲੀ ਰੁਪਈਆ ਜੀ।
ਕੱਦੂ ਚਾਲੀ ਤੇ ਟਮਾਟਰ ਟਮਾਟਰ ਵਿਕਿਆ ਪੰਜ ਪੰਜ ਰੁਪਈਏ ਇਹਦੇ ਹਿਸਾਬ ਨਾਲ ਆ ਜਾਣੇ, ਬੰਦੇ ਤੇ ਦੇਣਾ ਪੈਣਾ ਪੰਜ ਰੁਪਈਏ। ਬਸ ਠੀਕ ਆ। ਲੈ ਬਈ ਇਹ ਵਿਕਿਆ ਪੰਜ ਰੁਪਈਏ ਟਮਾਟਰ। ਟਮਾਟਰ ਦਾ ਯਾਰ ਹਾਲ ਜ਼ਿਆਦਾ ਹੀ ਥੋੜਾ ਜਿਹਾ ਮੰਦਾ ਹੋਇਆ ਪਿਆ। ਤੇ ਦੇਸੀ ਫਲੀ ਬਾਈ ਇਹ ਕਿੰਨੀ ਵਿਕੀ ਬਾਈ?
ਇਹ ਵਿਕੀ ਆ ਬਾਈ ਜੀ ਸੱਠ ਰੁਪਈਏ ਕਿਲੋ ਦੇਸੀ ਮਿਰਚ। ਹਰੀਆਂ ਮਿਰਚਾਂ ਬਾਈ,
ਮਿਰਚਾਂ ਬਾਈ ਤੀਹ ਰੁਪਏ।
ਹਰੀਆਂ ਮਿਰਚਾਂ ਚੱਲੀਆਂ ਤੀਹ ਰੁਪਏ। ਇਹ ਸਿਰੇ ਦੀ ਕੁਆਲਿਟੀ ਆ ਗਈ, ਮੜਾ ਚ ਵਿਖਾਈ ਚੱਕ ਕੇ ਬਾਈ।
ਸਿਰੇ ਦੀ ਕੁਆਲਿਟੀ ਆ ਗਈ।
ਹਾਂ, ਇੱਕ ਮਿੰਟ। ਤੀਹ ਰੁਪਈਏ ਕਿਲੋ ਜਿਹੜੀਆਂ ਹਰੀਆਂ ਮਿਰਚਾਂ ਬਾਈ। ਇਹ ਦਾਲ ਸਬਜੀ ਵਧੀਆ ਮਾਣਾ ਕੜੱਤਣ ਵਾਲੀਆਂ ਪੂਰੀਆਂ ਨਾ। ਠੀਕ ਆ। ਭਿੰਡੀ ਕਿੰਨੀ ਚੱਲੀ ਬਾਈ? ਭਿੰਡੀ ਪੱਚੀ ਤੀਹ। ਭਿੰਡੀ ਚੱਲੀ ਆ ਬਾਈ ਅੱਜ ਪੱਚੀ ਤੀਹ ਰੁਪਈਏ ਕਿਲੋ। ਠੀਕ ਆ, ਤੀਹ ਰੁਪਈਏ ਕਿਲੋ। ਆਹ ਹੋਰ ਕੁਆਲਿਟੀ ਆ ਗਈ ਤੇ ਉਹਦੇ ਥੋੜਾ ਫਰਕ ਆ ਬਾਈ ਕੁਆਲਿਟੀ ਦਾ ਨਾ।
ਦਾਣੇ ਵਾਲੀ।
ਇਹ ਆ ਗਈ ਦਾਣੇ ਵਾਲੀ। ਠੀਕ ਆ। ਉਹ ਆ ਗਈ ਲਵੀ ਭਿੰਡੀ ਜਿਹਨੂੰ ਕਹਿੰਦੇ, ਇਹ ਥੋੜੀ ਜਿਹੀ ਪਕੜ ਚ ਆ ਜਾਂਦੀ ਹੈ ਨਾ।
ਹਾਂਜੀ, ਉਹ ਲਵੇ ਭਿੰਡੀ। ਹਾਂਜੀ, ਆਹ ਪੱਕੜ ਜਾ।
ਹਾਂ, ਇਹਦਾ ਕਿੰਨਾ ਰੇਟ ਚੱਲਦਾ? ਇਹਦਾ ਘੱਟ ਚੱਲਦਾ ਨਾ ਰੇਟ। ਲੈ ਬਾਈ, ਸ਼ਕਲ ਤਾਂ ਹੀ ਵਿਖਾਈ ਦੀ ਹੈ। ਦੋ ਰੇਟ ਵੀ ਤਾਂ ਦੱਸੀਦਾ ਕਿਉਂਕਿ। ਲੈ ਬਾਈ, ਹੋਰ ਸਹੀ ਆ ਭਰਾ। ਲੈ ਬਾਈ, ਆਜੋ ਚੱਲੀਏ ਕਰਾਂ ਦੀ। ਭਿੰਡੀ, ਚੌਲੇ, ਟਮਾਟਰ, ਮਟਰ ਸਾਰਾ ਕੁਝ ਹੋ ਗਿਆ ਬਾਈ ਕਵਰ। ਤੇ ਇੱਧਰ ਨੂੰ ਚੱਲੀਏ ਹੁਣ ਆਪਾਂ ਵੀ ਕੋਈ ਵੈਰਾਈਟੀ ਤਾਂ ਨਹੀਂ ਰਹਿ ਗਈ। ਆਹ ਲਫਾਫਾ ਆਹੋ, ਇਹ ਤਾਂ ਉਸ ਹਿਸਾਬ ਦੀ ਕੁਆਲਿਟੀ। ਨਿੰਬੂ ਕਿੰਨਾ ਚੱਲਿਆ ਬਾਈ ਅੱਜ? ਕੀ ਰੇਟ ਚੱਲਿਆ ਨਿੰਬੂ ਜੀ? ਨਿੰਬੂ ਚੱਲਿਆ ਬਾਈ ਪਚਵੰਜਾ ਰੁਪਈਏ ਕਿਲੋ। ਤੇ ਜਿਵੇਂ ਆਹ ਹਰੇ ਜਿਹੇ ਕੇਲੇ ਪਏ ਆ ਬਾਈ, ਕੁਆਲਿਟੀ ਵਧੀਆ ਹੁੰਦੀ ਹੈ, ਕੱਢ ਜਾਂਦੇ ਪੱਚੀ ਰੁਪਈਏ ਜੀ। ਇਹਦੇ ਦੋ ਰੇਟ ਹੁੰਦੇ, ਜਿਵੇਂ ਵੀਹ ਤੋਂ ਪੱਚੀ ਜਾਂ ਪੱਚੀ ਤੋਂ ਤੀਹ ਚੱਲਿਆ ਜੀ। ਪੱਚੀ ਦੇ ਨੇੜੇ ਤੇੜ। ਠੀਕ ਆ, ਪੱਚੀ ਰੁਪਈਏ ਕਿਲੋ ਬਾਈ ਜਿਹੜਾ ਅੰਦਰ ਰੇਟ ਚੱਲੀ ਜਾਂਦਾ ਹੈਗਾ ਕੇਲਿਆਂ ਦਾ। ਕੇਲਿਆਂ ਦਾ ਕਿਵੇਂ ਆ ਹੋਰ ਯਾਰ? ਠੀਕ ਆ। ਅਰਬੀ ਕਿੰਨੀ ਕਰਤੀ ਅੱਜ?
ਅਰਬੀ ਪੰਤਾਲੀ।
ਢਿੱਲਾ ਲੱਗਦਾ ਯਾਰ ਤੂੰ ਦੋ ਕੁ ਦਿਨਾਂ ਤੋਂ, ਕੀ ਚੱਕਰ ਆ?
ਰਾਤ ਸੁੱਤੇ ਨਹੀਂ, ਲਾਈਟ ਨਹੀਂ ਆਈ ਭਰਾਵਾ।
ਮੱਛਰ ਲੜਿਆ ਤੇਰੇ? ਕਿੰਨਾ ਕੁ ਲੜਿਆ ਮੱਛਰ? ਕੱਦੂ ਕੱਦੂ ਦਾ ਕਿੰਨਾ
ਕੱਦੂ ਪੰਜਾਹ ਰੁਪਏ ਅੱਜ।
ਅੱਜ?
ਹਾਂ, ਕੱਦੂ ਦਾ ਵਾ ਤੋਰੀ ਪੰਤਾਲੀ ਅੱਜ।
ਨਹੀਂ, ਇਹੋ ਜਿਹਾ ਕੱਦੂ ਕਿਹੜਾ ਆ ਗਿਆ ਪੰਜਾਹ ਰੁਪਈਏ? ਵਿਖਾ ਕੇ ਚੱਕ ਕੇ ਸਾਨੂੰ। ਹੈ
ਕੱਦੂ ਵੇਚ ਗਿਆ ਪੰਜਾਹ ਰੁਪਏ ਕਿਲੋ ਪਹਿਲਾਂ ਹੀ।
ਹਾਂ ਬਾਈ, ਪੰਜਾਹ ਚੱਲਿਆ ਅੱਜ।
ਹਾਂ ਹਾਂ, ਵੇਚ ਗਿਆ ਵੀਰੇ।
ਮਹਿੰਗਾ ਹੋ ਗਿਆ ਯਾਰ ਕੱਦੂ ਇਹਦਾ ਬਾਈ, ਮਹਿੰਗਾ ਹੁੰਦਾ ਚੱਕਰ
ਗੋਭੀ ਸਸਤੀ ਆ।
ਬਾਈ, ਘੱਟ ਆ ਰਿਹਾ ਕੱਦੂ। ਵੱਲਾਂ ਵੁੱਲਾਂ ਕਹਿੰਦੇ ਗਰਮੀ ਜ਼ਿਆਦੇ ਪੈ ਗਈ ਆ, ਵੱਲਾਂ ਵੁੱਲਾਂ ਤੋਂ ਫਲ ਲੱਗਦਾ ਕਹਿੰਦੇ, ਫੁੱਲ ਲੱਗਦਾ ਤੇ ਸੁੱਕ ਜਾਂਦਾ ਨਾਲ ਦੀ ਨਾਲ, ਉਹਦੇ ਕਰਕੇ ਜਿਹੜੀ ਆ ਰੇਟ ਵਧੀ ਤੁਰੀ ਜਾਂਦਾ ਕੰਮ। ਤੇ ਬਾਕੀ ਗੰਢੇ ਤੁਸੀਂ ਵੇਖ ਲਓ ਬਾਈ, ਆਉਣ ਵਾਲੇ ਦਿਨਾਂ ਦੇ ਵਿੱਚ ਚਾਲੀ ਰੁਪਈਏ ਗੰਢੇ ਹੋ ਜਾਣੇ ਆ, ਮਹਿੰਗਾ ਹੋ ਜਾਣਾ ਕੰਮ ਬਾਈ।
ਗੰਢੇ
ਹਾਂ, ਹੁਣ ਸਬਜ਼ੀ ਹੌਲੀ ਮਹਿੰਗੀ ਹੋਊਗੀ ਨਾ, ਤੇਜ਼ੀ ਆ ਜਾਣੀ ਹੈ ਕਹਿੰਦੇ ਸਬਜ਼ੀ ਦੇ ਵਿੱਚ। ਤੇ ਆ ਆਹ ਫੁੱਲ ਗੋਭੀ ਬਾਈ, ਇਹ ਕੀ ਰੇਟ ਚਲਾਈ ਹੈ ਜੀ? ਇਹ ਚੱਲੀ ਹੈ ਤੀਹ ਰੁਪਈਏ ਕਿਲੋ ਬਾਈ। ਤੇ ਅਰਬੀ ਦੱਸਤੀ ਆ, ਫੁੱਲ ਗੋਭੀ ਦੱਸਤੀ ਆ, ਤੇ ਖੀਰੇ ਖੂਰੇ ਹੋ ਗਏ। ਹੋਰ ਤਾਂ ਨਹੀਂ ਵੈਰਾਈਟੀ ਰਹਿ ਗਈ ਭਰਾ?
ਚਿੱਬੜ ਪਿਆ।
ਚਿੱਬੜ ਵਿੱਚ ਚਾਹ ਚੂ ਪੀਆ ਕਰ ਮੜੀ ਤੜਕੇ ਕਰੜੀ ਜੀ ਸੱਟ ਕੇ ਵਿੱਚ ਸੱਟਿਆ ਕਰ ਕਾਰਡ ਇੱਕ ਤਗੜਾ ਜਿਹਾ ਕਾਰਡ ਠੋਕਿਆ ਕਰਨ ਵਾਲਾ।
ਭਰਾਵਾ, ਰਾਤ ਨੂੰ ਤੇਰੀ
ਆ ਚਲੀਏ। ਲਾ ਬਾਈ, ਇਧਰੋਂ ਰੇਟ ਰੂਟ ਜੇ ਆਪਾਂ ਸਾਰੇ ਪਤਾ ਕਰ ਲਏ ਤੇ ਖਰਬੂਜਾਂ ਦਾ ਰੇਟ ਮਿੱਤਰੋ ਅੱਜ ਆਪਾਂ ਪਤਾ ਕਰ ਲਈਏ। ਤੇ ਯਾਰ ਅੱਜ ਆਓ ਫਿਰ ਤੇ ਖਰਬੂਜੇ ਕਿੰਨੇ ਚੱਲੇ ਅੱਜ ਬਾਈ?
ਖਰਬੂਜਾ ਚੱਲਿਆ ਬਾਈ ਸਾਢੇ ਚਾਰ ਸੌ ਰੁਪਈਏ ਨੂੰ, ਇਹ ਆ ਵੀਹ ਕਿਲੋ ਦਾ ਗੱਟਾ ਬਾਈ, ਲਾ ਲਿਓ ਜੀ ਹਿਸਾਬ ਕਿਤਾਬ। ਕਹਿੰਦਾ ਬਾਈ ਖਰਬੂਜਾ ਚੱਲਿਆ ਸਾਢੇ ਬਾਈ ਤੇਈ ਰੁਪਈਏ ਕਿਲੋ ਖਰਬੂਜਾ ਵਿਕਿਆ ਗਾ ਵੀਰੋ। ਤੇ ਕਿੱਧਰ ਲੈ ਜਾ ਯਾਰ ਬਾਊ। ਹੋਰ ਬਾਊ ਜੀ ਅੱਜ ਕਿਹੜਾ ਆਊਗਾ ਫਿਰ?
ਆ ਵੀ ਮਿਸਟਰ
ਅੱਜ ਕਹਿੰਦੇ ਫਾਈਨਲ ਹੋ ਜਾਣਾ, ਅੱਜ ਕਹਿੰਦੇ ਜਾਂਦਾ ਰਾਹੁਲ ਗਾਂਧੀ, ਅਸੀਂ ਤਾਂ ਆਹੀ ਕੰਮ ਕਰਨਾ ਨਾ, ਸਹੀ ਆ।
ਹੈ ਉਹ ਜਿਹੜਾ ਮਰਜ਼ੀ ਆਵੇ ਤਾਂ ਹੀ ਕੰਮ ਕਰਨੇ ਆਪਾਂ ਕੰਮ ਕਰਨੇ ਆ, ਜਿਹੜਾ ਮਰਜ਼ੀ ਆਈ ਜਾਵੇ। ਬਿਲਕੁਲ ਜੀ।
ਪਰ ਰਾਹੁਲ ਗਾਂਧੀ ਨੇ ਕਹਿਤਾ, ਕਹਿੰਦੇ ਅਸੀਂ ਸਰਕਾਰ ਨਹੀਂ ਬਣਾਉਣੀ, ਅਸੀਂ ਕਹਿੰਦੇ ਵਿਰੋਧੀ ਪਾਰਟੀ 'ਚ ਬੈਠਾਂਗੇ।
ਜੀ ਇਹ ਨਹੀਂ।
ਆ ਗਿਆ ਫੇਰ ਨਰਿੰਦਰ ਮੋਦੀ।
ਹਾਂ, ਜਦੋਂ ਬੰਨੀ ਨਹੀਂ ਫਿਰ ਕੀ ਕਵੇ ਬੰਦਾ।
ਹਾਂ, ਆਹ ਬਈ ਕੀ ਰੇਟ ਕਰਦੇ ਅੱਜ?
ਇਹ ਸੱਠ ਰੁਪਏ ਕਿਲੋ,
ਇਹ ਹੋ ਗਏ ਸੱਠ ਰੁਪਈਏ ਕਿਲੋ। ਤੇ ਝਾਰੀ ਝਾਰੀ ਬਈ ਵੀਹ ਰੁਪਈਏ ਕਿਲੋ ਅੱਜ ਦੇ ਤਾਜ਼ੇ ਰੇਟ ਮਿੱਤਰੋ।
ਚਾਰੀ ਵੀਹ ਰੁਪਏ ਕਿਲੋ ਵਧੀਆ
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਰੇਟ ਹੋਰ ਹੋਣਗੇ, ਹੋ ਸਕਦਾ ਗਰਮੀ ਵੱਧ ਜੇ ਤੇ ਹੋ ਸਕਦਾ ਮੀਂਹ ਪੈ ਜੇ, ਇਹਦਾ ਕੋਈ ਪਤਾ ਨਹੀਂ ਬਾਈ।
ਫੁੱਲ ਟਾਈਟ।
ਗਰਮੀ ਕਰਕੇ ਬਾਊ ਜੀ ਤੇਜ਼ੀ ਆਉਂਦੀ ਹੈ ਨਾ, ਜੇ ਫੁੱਲ ਗਰਮੀ ਪੈਣ ਲੱਗ ਜੇ।
ਹਾਂ, ਬਿਲਕੁਲ ਬਿਲਕੁਲ ਫਰਕ ਪੈਂਦਾ।
ਹੂੰ ਹੋਰ ਭਰਾ ਸਿਹਤਾਂ ਕਾਇਮ ਕਿ ਮੈਨੂੰ ਵੀ ਵਹਿਮ ਆ?
ਤੁਸੀਂ ਸੁਣਾਓ? ਸਾਨੂੰ ਵਹਿਮ ਹੈ। ਅੱਛਾ,
ਤੂੰ ਭਰਾਵਾ ਕਾਇਮ ਹੀ ਰਹਿਣਾ ਹੈਗਾ। ਚਾਰੀ ਅੰਬ ਹੋ ਗਏ ਬਈ, ਮਤੀਰਾ ਰਹਿ ਗਿਆ ਸੀ ਯਾਰ।
ਜੰਨਤ ਅੱਠ ਰੁਪਏ।
ਜੰਨਤ ਹੋ ਗਈ ਬਈ ਅੱਠ ਰੁਪਈਏ ਕਿਲੋ, ਰੇਟ ਜੰਨਤ ਦਾ ਘਟ ਗਿਆ ਕਿ ਇੰਨਾ ਕੀ ਚੱਲੀ ਜਾਂਦਾ, ਕਦੇ ਨੌ ਹੋ ਜਾਂਦਾ ਕਦੇ ਦਸ।
ਇਹ ਨਹੀਂ ਹੈ ਫਿਰ ਅੱਠ, ਨਹੀਂ ਨਹੀਂ, ਅੱਠ ਅੱਠ ਨੌ ਅੱਠ ਨੌ ਅੱਠ ਨੌ।
ਉਦੋਂ ਦਸ ਰੁਪਈਏ ਸੀ ਬਾਈ ਤੇ ਅੱਠ ਨੌ ਰੁਪਈਏ ਜੰਨਤ ਚੱਲੀ ਜਾਂਦੀ। ਤੇ ਜਿਹੜਾ ਉਹ ਦੂਜਾ
ਉਹ ਛੇ ਸੱਤ ਰੁਪਏ।
ਉਹ ਛੇ ਸੱਤ ਰੁਪਈਏ ਬਾਈ, ਇਹ ਹੈਗਾ ਅੱਠ ਰੁਪਈਏ ਕਿਲੋ। ਠੀਕ ਆ ਭਰਾ, ਓਕੇ ਜੀ। ਹੋਰ ਵਧੀਆ, ਆਜੋ ਚੱਲੀਏ ਹੁਣ ਸੰਜੂ ਕੋਲੇ। ਕੀ ਹਾਲ ਆ ਬਾਈ? ਹੋਰ ਠੀਕ ਆ, ਸੈੱਟ ਆ? ਖਾਈ ਜਾਂਦੇ ਮਤੀਰਾ ਵਧੀਆ?
ਮਤੀਰੇ ਮਤੂਰੇ ਖਾਈ ਜਾਂਦੇ।
ਬੈਠੇ ਰਹੋ ਬੈਠੇ ਰਹੋ, ਆਪਾਂ ਤਾਂ ਕੁਛ ਨਹੀਂ ਆਂਦੇ ਤੁਹਾਨੂੰ। ਜਾ ਯਾਰ।
ਗਵਾਰਾ ਆਇਆ ਸੀ ਤੇਰਾ, ਗੱਲ ਸੁਣ, ਗਵਾਰਾ ਸੱਤਰ ਰੁਪਏ ਵਿਕਿਆ ਅੱਜ।
ਹਾਂ ਜਾ ਜਾ।
ਮਾੜੀ ਗੱਲ ਤਾਂ ਕਰਾ ਦੇ।
ਹਾਂ ਹਾਂ, ਓਏ ਸੰਗਦੇ ਆ ਬੰਦੇ ਸੰਗਦੇ ਬਈ।
ਗਵਾਰਾ ਪੂਰਾ ਨਹੀਂ ਨਹੀਂ, ਸੰਗ ਨੂੰ ਕੀ ਆ ਯਾਰ, ਪੁੱਛ ਮਾੜਾ ਯਾਰ।
ਆਪਾਂ ਕੀ ਵੈਰਾਈਟੀ ਲੈਂਦੀ ਕੋਈ ਕਿ ਕਿਵੇਂ?
ਗਵਾਰਾ ਲੈਂਦਾ ਸੀ, ਕੀ ਭਾਅ ਵਿਕਿਆ?
ਗਵਾਰਾ ਕੀ ਰੇਟ ਆ?
ਦੁਬਾਰਾ ਲਿਆਂਦਾ, ਭਿੰਡੀ ਲਿਆਂਦੀ ਸੀਗੀ।
ਠੀਕ ਆ, ਕੀ ਰੇਟ ਵਗ ਗਿਆ?
ਕੀ ਭਾਅ ਵਿਕਿਆ? ਸੱਤਰ ਰੁਪਏ।
ਸੱਤਰ ਰੁਪਈਏ।
ਦੁਬਾਰਾ ਸੱਤਰ ਰੁਪਏ ਲੱਗਿਆ। ਹਾਂਜੀ ਹਾਂਜੀ ਹਾਂਜੀ
ਠੀਕ ਆ, ਵਧੂਗਾ ਰੇਟ ਕਿ ਇੰਨਾ ਰਹੂਗਾ ਹੁਣ?
ਵਧੂਗਾ ਜੀ ਰੇਟ। ਕਿਵੇਂ ਹੋਣਾ, ਝੋਨੇ ਝਾਨੇ ਜਿਹੜੇ ਹੈਗੇ ਸਬਜ਼ੀ ਉਹ ਪੱਟੀ ਜਾਣੀ ਜੀ।
ਹਾਂ, ਗਰਮੀ ਕਰਕੇ ਹਨਾ ਹੋਰ ਰੇਟ ਵੱਧ ਜਾਣਾ।
ਹਾਂਜੀ ਹਾਂਜੀ।
ਅੱਜ ਮੌਸਮ ਕਰਕੇ ਮੰਦਾ ਕਹਿ ਦੇ ਮਾੜਾ ਜਿਹਾ।
ਬਾਕੀ ਕੱਦੂ ਅੱਜ ਕਹਿੰਦੇ ਤੇਜ਼ ਰਿਹਾਗਾ।
ਹਾਂ, ਕੱਦੂ ਬਹੁਤ ਤੇਜ਼ ਰਿਹਾ,
ਕੱਦੂ ਕਿੰਨਾ ਰਿਹਾ ਅੱਜ? ਜ਼ਿਆਦਾ ਹੀ
ਪੰਜਾਹ ਤੱਕ ਵਗ ਗਿਆ।
ਪੰਜਾਹ ਤੱਕ ਜਿਹੜਾ ਕੱਦ ਕੱਦੂ ਆ ਬਾਈ ਪੰਜਾਹ ਤੱਕ ਵਗ ਗਿਆ। ਤੇ ਗੰਢੇ ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਚਾਲੀ ਪਹੁੰਚਣੇ ਆ, ਅੱਜ ਚੱਲੀ ਜਾਂਦੇ ਸਤਾਈ ਰੁਪਏ।
ਆ ਬੰਦਾ ਕਮੇਟੀ 'ਚ ਲੱਗਿਆ, ਮਾੜੀ ਦਿਖਾ ਇੱਧਰ ਇੰਟਰਵਿਊ ਕਰਾ ਮਾੜੀ ਜਿਹੀ।
ਲੈ ਯਾਰ ਬਾਈ ਗੱਲ ਹੀ ਕੋਈ ਨਹੀਂ ਯਾਰ। ਹਾਂ,
ਦੱਸ ਬਈ ਕੀ ਸਮਾਚਾਰ ਮੰਡੀ ਦਾ ਅੱਜ?
ਕੋਈ ਸਮਾਚਾਰ ਨਹੀਂ ਗਾ।
ਮੌਸਮ ਕਰਕੇ ਮੰਦਾ ਕਹਿ ਦੇ ਮਾੜਾ ਜਿਹਾ।
ਅੱਜ ਥੋੜਾ ਮੰਦਾ ਮੌਸਮ ਕਰਕੇ,
ਹਾਂ, ਮੌਸਮ ਕਰਕੇ ਨਾ ਮੰਦਾ।
ਹਾਂ ਹਾਂ, ਸਾਨੂੰ ਲੱਗੀ ਜਾਂਦਾ ਵੀ ਜਿਵੇਂ ਅੱਜ ਤੇਜ਼ੀ ਹੁੰਦੀ, ਜਿਵੇਂ ਅਸੀਂ ਕੱਦੂ ਕੁੱਦੂ ਦੇ ਰੇਟ 'ਚ ਪੁੱਛ ਕੇ ਆਏ ਤਾਂ ਕੰਮ ਚੱਕਿਆ ਪਿਆ।
ਮੀਂਹ ਪੈ ਰਿਹਾ।
ਹਾਂ, ਤੁਸੀਂ ਆਖੀਏ ਨੇ ਮੰਦਾ।
ਨਹੀਂ, ਅੱਜ ਥੋੜਾ ਮੰਦਾ ਬਈ ਯਾਰ।
ਹਾਂ ਹਾਂ ਠੀਕ ਆ। ਸੰਜੂ ਕਿੱਧਰ ਗਿਆ ਸੰਜੂ? ਆ ਕਿਵੇਂ ਆ ਸੰਜੂ? ਹੋਰ ਸੁਣਾ। ਉਹ ਬਈ ਆਹ ਸ਼ਿਮਲਾ ਮਿਰਚ ਕੀ ਕਰ ਪੱਚੀ ਤੋਂ ਤੀਹ ਰੁਪਈਏ ਦਾ ਰੇਟ ਮਿੱਤਰੋ ਜਿਹੜਾ ਹੈਗਾ ਵੱਧ ਗਿਆ ਬਾਈ। ਹੁਣ ਸ਼ਿਮਲਾ ਮਿਰਚ ਦਾ ਅੱਗੇ ਮਿਲਦਾ ਹੀ ਸੌ ਸੌ ਦਾ, ਡੇਢ ਡੇਢ ਸੌ ਦਾ ਲਫਾਫਾ, ਉਹ ਦਿਨ ਗਏ ਆ। ਪੱਚੀ ਤੀਹ ਰੁਪਈਏ ਕਿਲੋ ਜਿਹੜੀ ਆ ਪਹਾੜੀ ਮਿਰਚ ਹੋ ਗਈ ਆ ਬਾਈ ਇਸ ਟਾਈਮ। ਤੇ ਆ ਗਾਜਰਾਂ ਭਰਾ ਗਾਜਰਾਂ ਵੀਹ ਰੁਪਏ ਕਿਲੋ। ਇਹ ਪਤਾ ਨਹੀਂ ਕਿਹੜੀ ਆਈ ਜਾਂਦੀ ਹੈ ਸਟੇਟ ਦੀ।
ਇਹ ਮੰਦੀ ਆ ਗਾਜਰ।
ਹਾਂ, ਵੀਹ ਰੁਪਏ ਕਿਲੋ। ਤੇ ਜਿਹੜੀ ਚੰਗੀ ਕੁਆਲਿਟੀ ਆਈ ਜਾਂਦੀ ਵਧੀਆ, ਉਹ ਸਿਰੇ ਦੀ ਹੈ।
ਚੰਗੀ ਹੈ ਹੂੰ ਵੈਸੇ, ਰੇਟ ਰੇਟ ਹੀ ਘੱਟ ਆਊ ਵੈਸੇ ਗਾਜਰ ਦਾ।
ਠੀਕ ਆ, ਹੈ ਚੰਗੀ ਪੂਰੀ ਵਧੀਆ।
ਸਿਰਾ ਮੰਡੀ ਕੁਆਲਿਟੀ ਹੈ।
ਵੀਹ ਰੁਪਏ ਕਿਲੋ। ਮੈਨੂੰ ਦੋ ਰੇਟ ਦੱਸ ਦਿਆ ਕਰੋ ਇੱਕ ਕਈ।
ਹੁੰਦੀ ਮੇਰੇ ਇਕੱਲੇ ਕੋਲੇ ਆ ਮੰਡੀ 'ਚ।
ਠੀਕ ਆ, ਹਾਂ ਤਾਂ ਹੀ ਭਰਾਵਾ ਹਨਾ ਆਪਾਂ ਬਾਈ ਕੋਲ ਹੀ ਵੇਖੀਏ, ਸੰਜੂ ਕੋਲੇ ਗਾਜਰ ਹੈਗੀ ਵਧੀਆ ਤੇ ਪਰ ਚੱਲੀ ਮੰਦੀ ਜਾਂਦੀ ਵੀਹ ਰੁਪਏ ਦੇ ਆਸ-ਪਾਸ ਜਿਹੜੀ ਗਾਜਰ ਬਾਈ ਚੱਲੀ ਜਾਂਦੀ। ਟਮਾਟਰ ਬਾਈ, ਟਮਾਟਰ ਮਟਰ ਦਾ ਜੇ ਟਮਾਟਰ ਕਹਦੇ
ਪੰਜਾਹ ਪੰਜਾਹ ਸੱਠ ਜਿੱਥੇ ਲੋਟ ਆਇਆ, ਪੰਜਾਹ ਸੱਠ।
ਪੰਜਾਹ ਸੱਠ ਰੁਪਏ ਕਿਲੋ ਆ। ਤੇ ਟਮਾਟਰ ਤਾਂ ਨਹੀਂ ਤੇਰੇ ਕੋਲੇ ਨਾ?
ਟਮਾਟਰ ਨੌ ਦਸ ਰੁਪਏ
ਉਹ ਪੰਜ ਸੱਤ ਰੁਪਏ ਹੀ ਆ ਕਹਿੰਦਾ, ਕਈ ਦੰਦੇ ਆ ਇੰਨਾ ਕੀ ਆ।
ਗਲਿਆ ਵਾ।
ਹਾਂ, ਤੇ ਪਹਾੜੀ ਮਿਰਚ ਦਾ ਰੇਟ ਦੱਸਤਾ ਬਾਈ। ਤੇ ਮਤੀਰੇ ਬਾਈ, ਆਹਾ ਮਤੀਰੇ ਦਾ। ਅੱਛਾ ਬਾਈ, ਮਤੀਰਾ ਕਿੰਨਾ ਚੱਲਿਆ ਅੱਜ? ਇਹ ਚੱਲਿਆ ਬਾਈ ਛੇ ਰੁਪਈਏ ਕਿਲੋ ਦੇ ਹਿਸਾਬ ਨਾਲ ਮਤੀਰਾ ਬਾਈ। ਤੇ ਬਾਕੀ ਸਾਰੇ ਰੇਟ ਪਤਾ ਕਰ ਲਿਆ ਮਿੱਤਰੋ, ਕੋਈ ਨਹੀਂ ਰਹਿ ਗਿਆ। ਨਿੰਬੂ ਬਾਈ, ਨਿੰਬੂ ਚੱਲਿਆ ਪੰਜਾਹ ਰੁਪਈਏ ਕਿਲੋ। ਤੇ ਬੰਦ ਗੋਭੀ
ਬੰਦ ਗੋਭੀ ਚੌਦਾਂ ਪੰਦਰਾਂ ਸੋਲਾਂ।
ਚੌਦਾਂ ਪੰਦਰਾਂ ਸੋਲਾਂ ਰੁਪਈਏ ਕਿਲੋ ਜਿਹੜੀ ਬਾਈ ਬੰਦ ਗੋਭੀ ਚੱਲੀ ਤੇ। ਠੀਕ ਆ ਬਾਈ ਸੰਜੂ, ਇਹ ਹੈਗੇ ਸੀਗੇ ਸੰਜੂ ਦੀ ਹੱਟੀ ਦੇ ਰੇਟ, ਨਿਊ ਸਬਜ਼ੀ ਮੰਡੀ ਬੀ ਆਰ ਐਸ ਟਰੇਡਰ। ਠੀਕ ਆ ਭਰਾ, ਓਕੇ। ਲੈ ਬਈ ਆਜੋ ਚੱਲੀਏ ਹੁਣ, ਟਾਈਮ ਹੁੰਦਾ ਜਾਂਦਾ ਉਧਰ ਯਾਰ, ਤੇ ਛੇਤੀ ਛੇਤੀ ਵੀਡੀਓ ਬਣਾਈਏ। ਤੇ ਆਲੂਆਂ ਦੇ ਰੇਟ ਬਾਈ ਹੁਣ ਤੁਹਾਨੂੰ ਤਾਜ਼ੇ ਵਿਖਾਉਣ ਲੱਗਿਆ ਬਾਈ ਦੇ ਨਾਲ ਗੱਲਬਾਤ ਕਰਕੇ ਵੀ ਆਲੂ ਜਿਹੜੇ ਅੱਜ ਬਾਈ ਕੀ ਵਾਲਾ ਬਾਈ ਆਲੂ ਕੀ ਚੱਲੀ ਜਾਂਦੇ ਬਾਈ ਅੱਜ?
ਆਲੂ ਬਸ ਉਹੀ ਰੇਟ ਚੱਲੀ ਜਾਂਦਾ।
ਆਹ ਜਿਹੜੀ ਕੁਆਲਿਟੀ ਆਲੂ ਦੀ, ਇਹਦਾ ਕੀ ਰੇਟ ਆ?
ਇਹ ਸਾਢੇ ਕੁ ਨੌ ਸੌ ਰੁਪਏ ਵਿਕਿਆ।
ਇਹ ਸਾਢੇ ਨੌ ਸੌ ਰੁਪਈਏ ਦਾ। ਤੇ ਜਿਹੜਾ ਉਹ ਛੋਟਾ ਆ ਜਾਂਦਾ ਬਾਈ,
ਇਹ ਸਾਢੇ ਕੁ ਅੱਠ ਸੌ ਰੁਪਏ ਵਿਕਿਆ।
ਇਹ ਸਾਢੇ ਅੱਠ ਸੌ ਰੁਪਈਏ ਬਾਈ। ਤੇ ਆਹ ਬਾਈ
ਇਹ ਇੱਕ ਹਜ਼ਾਰ ਰੁਪਏ ਲਾਇਆ।
ਇਹ ਇੱਕ ਹਜ਼ਾਰ ਬਾਈ, ਜਾਣੀ ਸਾਢੇ ਅੱਠ ਸੌ ਤੋਂ ਲੈ ਕੇ ਹਜ਼ਾਰ ਰੁਪਈਏ ਤੱਕ ਵਿਕੀ ਜਾਂਦਾ ਬਾਈ ਕਿੱਟਾ।
ਬਸ ਬਸ।
ਤੇ ਉਹ ਬਾਈ ਚਾ ਪਰਲੇ ਚਿੱਟੇ ਜਿਹੇ ਆਲੂ,
ਉਹ ਨੌ ਸੌ ਰੁਪਏ ਵਿਕਿਆ।
ਇਹ ਵਿਕਿਆ ਬਾਈ ਜੀ ਨੌ ਸੌ ਰੁਪਈਏ ਕਿਲੋ, ਸਾਢੇ ਅੱਠ ਸੌ ਤੋਂ ਲੈ ਕੇ ਹਜ਼ਾਰ ਰੁਪਈਏ ਦਾ ਗੱਟਾ ਚੱਲੀ ਜਾਂਦਾ ਪੰਜਾਹ ਕਿਲੋ ਦਾ। ਤੇ ਬਾਈ ਇਹ ਆਉਣ ਵਾਲੇ ਟਾਈਮ 'ਚ ਮਹਿੰਗੇ ਹੋਣਗੇ ਗਰਮੀ ਕਰਕੇ ਜਾਂ ਇਹ ਰੇਟ ਘਟੂਗਾ?
ਜੇ ਸਬਜ਼ੀਆਂ ਮਰ ਗਈਆਂ ਫਿਰ ਮਹਿੰਗਾ ਵੀ ਹੋ ਸਕਦਾ।
ਠੀਕ ਆ, ਮਹਿੰਗਾ ਵੀ ਹੋ ਸਕਦਾ, ਇਹਦਾ ਜਿਹੜਾ ਕੋਈ ਪਤਾ ਨਹੀਂ ਹਨਾ। ਠੀਕ ਆ ਭਰਾ, ਠੀਕ ਆ ਬਾਈ। ਲੈ ਬਾਈ ਸਾਢੇ ਅੱਠ ਸੌ ਤੋਂ ਲੈ ਕੇ ਜਿਹੜਾ ਹਜ਼ਾਰ ਰੁਪਈਏ ਦਾ ਇੱਥੇ ਗੱਟਾ ਚੱਲੀ ਜਾਂਦਾ ਗਾ। ਅੰਦਰ ਆਲੂ ਦਾ ਹੁਣ ਤਾਜ਼ੇ ਤਾਜ਼ੇ ਰੇਟ ਵਿਖਾ ਦਈਏ ਤੇ ਖੁੰਬਾਂ ਦਾ ਰੇਟ ਪਤਾ ਕਰ ਲਈਏ ਬਾਈ ਜੀ ਕੀ ਚੱਲੀ ਜਾਂਦਾ ਗਾ। ਬਾਈ ਜੀ ਕੀ ਹਾਲ ਆ? ਹੋਰ ਜੀ ਖੁੰਬਾਂ ਦਾ ਰੇਟ ਅੱਜ ਜੀ?
ਖੁੰਬਾਂ ਮਹਿੰਗੀਆਂ ਹੋ ਗਈਆਂ, ਇੱਕ ਸੌ ਸੱਤਰਾਂ ਦੇ ਪੰਜ ਹੋ ਗਿਆ।
ਅੱਜ ਬਾਈ ਇੱਕ ਸੌ ਸੱਤਰਾਂ ਦੀਆਂ ਪੰਜ ਹੋ ਗਈਆਂ, ਅੱਗੇ ਚੱਲੀ ਜਾਂਦੀਆਂ ਸੀ ਡੇਢ ਸੌ ਇੱਕ ਸੌ ਸੱਠ ਰੁਪਈਏ ਦੀਆਂ ਪੰਜ, ਤੇ ਹੁਣ ਹੋ ਗਈਆਂ ਇੱਕ ਸੌ ਸੱਤਰਾਂ ਦੀਆਂ ਪੰਜ ਬਾਈ। ਤੇ ਇਹਨਾਂ ਦਾ ਮਹਿੰਗੇ ਹੋਣ ਦਾ ਕਾਰਨ ਗਰਮੀ ਜੀ, ਗਰਮੀ ਵੱਧ ਗਈ ਹੈ। ਤੇ ਇਹਦਾ ਜੀ ਇਹ ਇੱਕ ਸੌ ਸੱਠ ਰੁਪਈਏ ਕਿਲੋ ਚੱਲੀ ਜਾਂਦਾ ਬਈ ਅਦਕਰ। ਤੇ ਅਨਾਨਾਸ ਜੀ, ਅਨਾਨਾਸ ਚੱਲਿਆ ਬਾਈ ਜੀ ਸੰਤਾਲੀ ਰੁਪਈਏ ਕਿਲੋ। ਤੇ ਮੌਸਮੀ ਬਾਈ ਬਾਰਾਂ ਸੌ ਦਾ ਗੱਟਾ, ਕਿੰਨੇ ਕਿਲੋ ਦਾ? ਇਹ ਹੈਗਾ ਬਾਈ ਵੀਹ ਕਿਲੋ ਦਾ ਗੱਟਾ, ਬਾਰਾਂ ਸੌ ਦਾ ਲਾ ਲਿਆ ਕਰੋ ਜੇ ਹਿਸਾਬ ਕਿਤਾਬ ਮਿੱਤਰੋ। ਸਮੋਸੇ ਖਾਈ ਜਾਂਦਾ ਹੈ ਤੜਕੇ ਤੜਕੇ, ਸਹੀ ਆ। ਇਹ ਸਵੇਰੇ ਹੀ ਖਾਦੇ ਜਾਂਦੇ, ਦੁਪਹਿਰੇ ਤਾਂ ਖਾਦੇ ਵੀ ਨਹੀਂ ਜਾਂਦੇ।
ਹੈਂ, ਪੰਜ ਸੌ ਦਾ ਪੈਕਟ ਕਿੰਨੇ ਕਿਲੋ ਦਾ ਇਹ? ਇਹ ਆ ਜਾਂਦੇ ਬਾਈ ਕੱਢੇ ਕਢਾਏ ਮਟਰ, ਜਿਨ੍ਹਾਂ ਨੇ ਮਿਹਨਤ ਨਹੀਂ ਕਰਨੀ ਕਰੇ, ਐਨ ਜਾ ਕੇ ਸਿੱਧੀ ਸਬਜ਼ੀ ਬਣਾ ਲੈਣੀ ਆ। ਹਾਂ, ਕਿੰਨੇ ਦਾ ਪੈਕਟ ਪੈ ਗਿਆ?
ਸਮੋਸੇ ਕੀ ਕੀ ਪਾਇਆ ਬਾਈ?
ਪੰਜ ਸੌ ਰੁਪਈਏ ਦਾ ਪੈਕਟ ਆ ਗਿਆ ਮਿੱਤਰੋ ਇਹ ਮਟਰ ਦਾ।
ਬਾਈ ਸਮੋਸੇ ਕੀ ਕੀ ਪਾਇਆ?
ਇਕੱਠਾ ਲੈਣਾ ਪੈਣਾ ਤੁਹਾਨੂੰ, ਇਹਨਾਂ ਨੇ ਖੋਲ ਕੇ ਨਹੀਂ ਦੇਣਾ, ਤੋਲ ਕੇ ਨਹੀਂ ਦੇਣਾ, ਇਕੱਠਾ ਲੈਣਾ ਪੈਣਾ ਬਾਈ ਜੀ ਤੁਹਾਨੂੰ ਇਹ ਸਾਰਾ ਪੈਕਟ। ਸਤਿ ਸ਼੍ਰੀ ਅਕਾਲ ਬਾਊ ਜੀ, ਹੋਰ ਠੀਕ ਹੈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਅੱਜ ਕਿੰਨਾ ਕਰਦੇ ਪਿਆਜ਼ ਜੀ?
ਪਿਆਜ਼ ਵੀਹ ਰੁਪਏ ਕਿਲੋ ਜੀ।
ਕਹਿੰਦੇ ਪਿਆਜ਼ ਨੂੰ ਅੱਗ ਲੱਗਣ ਜਾ ਰਹੀ ਆ ਬਾਈ ਜੀ, ਆਉਣ ਵਾਲੇ ਟਾਈਮ ਦੇ ਵਿੱਚ ਇਹ ਮਹਿੰਗਾ ਹੋਣਾ ਹੋਊਗਾ, ਮਹਿੰਗਾ ਜੀ।
ਹਾਂਜੀ, ਕੋਈ ਗੱਲ ਕੋਈ ਦੇਖੋ ਜੀ, ਦੇਖੋ।
ਤੇ ਨਾਸਕ ਕਿੰਨਾ ਕਰਤਾ ਜੀ?
ਨਾ ਅੱਜ ਹੈ ਨਹੀਂ ਮੰਡੀ ਜੀ।
ਅੱਜ ਆਇਆ ਹੀ ਨਹੀਂ। ਵੈਸੇ ਕਹਿੰਦੇ ਜਿੰਨਾ ਕੋਲ ਹੈਗਾ ਵੀ ਸਤਾਈ ਕੁ ਰੁਪਈਏ ਦੇ ਨੇੜੇ ਤੇੜੇ ਜਿਹੜਾ, ਹੂੰ ਪੱਚੀ ਸਤਾਈ ਰੁਪਈਏ ਬਾਈ ਨਾਸਕ ਜਿਹੜਾ।
ਬਹੁਤ ਆਹ ਜੋ ਮਰਜ਼ੀ ਕਰੀ ਜਾਂਦੀ ਭਾਵੇਂ।
ਇਹ ਇਹਦਾ ਨਾਂ ਕੀ ਕਹਿੰਦਾ ਇਹ? ਇਹ ਕੀ ਬਾਈ ਦਾ?
ਇਹ ਰਾਜਸਥਾਨ ਦਾ।
ਇਹ ਰਾਜਸਥਾਨ ਵਾਲਾ। ਇਹ ਚੱਲਿਆ ਬਾਈ ਜੀ ਵੀਹ ਰੁਪਈਏ ਕਿਲੋ ਗੰਢੇ ਤੇ। ਹੁਣ ਮਿੱਤਰੋ ਲੈ ਜਾਓ, ਆਉਣ ਵਾਲੇ ਦਿਨਾਂ ਦੇ ਵਿੱਚ ਜੇ ਗਰਮੀ ਵੱਧ ਜਾਂਦੀ ਆ ਹੋਰ ਤੇ ਗੰਢਿਆਂ ਦਾ ਰੇਟ ਆ ਜਿਹੜਾ ਬਹੁਤ ਵੱਧ ਜਾਣਾ, ਕਿਉਂਕਿ ਬਾਕੀਆਂ ਸਟੇਟਾਂ ਦੇ ਵਿੱਚ ਵੱਧ ਗਿਆ, ਪੰਜਾਬ ਦੇ ਵਿੱਚ ਰਹਿ ਗਿਆ ਵੀਰੋ। ਪੰਜਾਬ ਦੇ ਵਿੱਚ ਹਲੇ ਵੀ ਰੇਟ ਠੀਕ ਠਾਕ ਚੱਲ ਰਿਹਾ ਹੈਗਾ। ਠੀਕ ਆ ਬਾਈ, ਓਕੇ ਜੀ। ਆ ਬਈ ਆ ਚੱਲੀਏ ਕਰਾਂ ਜੀ।